ਓਲੰਪਿਕਸ 2024 ਵਿੱਚ ਭਾਰਤ ਦੇਸ਼ ਦਾ ਨਾਂ ਵਿਦੇਸ਼ਾਂ ਵਿੱਚ ਰੌਸ਼ਨ ਕਰਨ ਵਾਲੀ ਭਾਰਤ ਦੀ ਬੇਟੀ ਵਿਨੇਸ਼ ਫੋਗਾਟ ਫਗਵਾੜਾ ਦੇ ਰਜੈਂਟਾ ਹੋਟਲ ਵਿਖੇ ਪਹੁੰਚਣ ਤੇ ਸ਼ਹਿਰ ਦੀਆਂ ਸਮੂਹ ਸਮਾਜ ਸੇਵੀ ਸੰਸਥਾਵਾਂ, ਸ਼ਹਿਰ ਦੀਆਂ ਉੱਚ ਸ਼ਖਸੀਅਤਾਂ, ਪੱਤਰਕਾਰ ਭਾਈਚਾਰਾ ਅਤੇ ਫਗਵਾੜਾ ਪ੍ਰਸ਼ਾਸਨ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਸ਼ਹਿਰ ਦੇ ਪਤਵੰਤਿਆਂ ਵੱਲੋਂ ਵਿਨੇਸ਼ ਫੋਗਾਟ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। P2 Flying news ਤੋਂ ਪ੍ਰਿਤਪਾਲ ਸਿੰਘ ਢੀਂਗਰਾ ਦੀ ਰਿਪੋਰਟ।
ਹਾਂਜੀ, ਇੱਕ ਬਹੁਤ ਵੱਡੀ ਮੋਟੀਵੇਸ਼ਨ ਹੈ ਮੇਰੇ ਲਈ, ਕਿਉਂਕਿ it's first time ਮੈਂ ਉਹਨਾਂ ਨੂੰ ਮਿਲ ਰਹੀ ਹਾਂ ਐਂਡ ਆਫ ਕੋਰਸ ਮੈਂ ਵੀ ਸਪੋਰਟਸ ਵਿੱਚ ਹਾਂ। Such an inspiration, such an motivation, and I'm very happy.
Good name ਕੀ ਹੈ ਮੈਡਮ?
But I do welcome Vinesh Phogat here. It's a really, really great pleasure here to see her with us, and I'm really grateful for this. Thank you.
ਅੱਜ ਲਘੂ ਉਦਯੋਗ ਭਾਰਤੀ ਨੂੰ ਮੌਕਾ ਮਿਲਿਆ, ਦੇਸ਼ ਦੀ ਬੇਟੀ, ਦੇਸ਼ ਦਾ ਗਰਵ ਵਿਨੇਸ਼ ਫੋਗਾਟ, ਜਿਨੇ ਦੇਸ਼ ਦਾ ਨਾਮ ਬਹੁਤ ਉੱਚਾ ਕੀਤਾ। ਹਾਲਾਂਕਿ ਕੁਝ 100 ਗ੍ਰਾਮ ਦੇ ਪਿੱਛੇ ਇੱਕ ਓਲੰਪਿਕ ਮੈਡਲ ਰਹਿ ਗਿਆ ਮਿਲਣਾ ਉਹਨਾਂ ਨੂੰ, ਲੇਕਿਨ ਉਸ ਕੁੜੀ ਨੇ ਜਿਹੜੇ ਐਫਰਟ ਕੀਤੇ ਔਰ ਅੱਜ ਅਸੀਂ ਉਹਦੇ ਲਈ ਬਹੁਤ ਪ੍ਰਾਊਡ ਫੀਲ ਕਰਦੇ ਹਾਂ। ਅੱਜ ਉਹ ਇੱਥੇ ਆਏ ਫਗਵਾੜਾ ਔਰ ਅਸੀਂ ਸਾਰਿਆਂ ਨੇ ਉਹਦਾ welcome ਕੀਤਾ ਔਰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਉਹਨਾਂ ਨੂੰ ਮਿਲ ਕੇ, ਉਹਨਾਂ ਨੂੰ ਦੇਖ ਕੇ ਕਿ ਇਸ ਬੇਟੀ ਨੇ ਜਿਹੜਾ ਨਾਮ ਸਾਡੇ ਲਈ, ਜਿਹੜਾ ਆਪਣੇ ਹਰਿਆਣਾ ਲਈ ਨਹੀਂ ਬਲਕਿ ਜਿੰਨੇ ਵੀ ਜਿੱਥੇ ਵੀ ਸਪੋਰਟਸ ਗਰਲਸ ਹੈਗੀਆਂ, ਉਹਨਾਂ ਨੂੰ ਬਹੁਤ ਇੱਕ ਉੱਚੇ ਲੈਵਲ ਤੇ ਲੈ ਗਈ ਆ। ਮੈਂ ਉਹਨੂੰ ਵਿਸ਼ ਕਰਦਾ ਕਿ ਇੱਕ ਅਗਲੀ ਓਲੰਪਿਕਸ ਦੇ ਵਿੱਚ ਉਹ ਦੁਬਾਰਾ ਤੋਂ ਕੋਸ਼ਿਸ਼ ਕਰੇ ਔਰ ਗੋਲਡ ਲੈ ਕੇ ਆਵੇ।